ਕਰਦਾ ਵਾਂ ਪ੍ਰੈਸ ਭਾਈਚਾਰੇ ਦਾ ਕਿ ਜਿਹੜੀ ਅੱਜ ਲੋਹੀਆਂ ਨਗਰ ਦੇ ਵਿੱਚ ਪੁੱਜੀ ਆ, ਜਿਹਦੇ ਵਿੱਚ ਅ, ਜਲੰਧਰ ਇਲਾਕਾ ਔਰ ਕਪੂਰਥਲਾ ਦੋ ਜ਼ਿਲ੍ਹਿਆਂ ਦੇ ਇੱਥੇ ਆਗੂ ਸਾਹਿਬਾਨ ਪੁੱਜੇ ਆ ਔਰ ਸਾਰੇ ਹੀ ਲੀਡਰ ਸਾਹਿਬਾਨ ਵੱਖ-ਵੱਖ ਪਿੰਡਾਂ ਦੇ ਵਿੱਚੋਂ ਪਹੁੰਚੇ ਆ, ਬਲਾਕਾਂ ਚੋਂ ਔਰ ਜ਼ਿਲ੍ਹੇ ਦੇ ਵਿੱਚੋਂ ਲੀਡਰ, ਕੋਰ ਕਮੇਟੀ ਦੇ ਲੀਡਰ, ਬਾਕੀ ਅ, ਕ- ਆਪਣਾ ਮੇਨ ਲੀਡਰ ਵੀ ਇੱਥੇ ਸਾਰੇ ਪੁੱਜੇ ਆ। ਔਰ ਇੱਥੇ ਜਿਹੜਾ ਕੋਈ ਮਸਲਾ, ਪਹਿਲਾਂ ਤਾਂ ਨੰਬਰ ਇਹ ਆ ਕਿ ਜਿਹੜੇ ਸਾਡੇ ਕਿਸਾਨ ਮੰਡ ਖੇਤਰ ਨਾਲ ਲੱਗਦੇ, ਜਿਵੇਂ ਬਾਬਾ ਤੀਰਥ ਸਿੰਘ ਇਹਦੇ ਨਾਲ ਨਾਲ ਨੇੜਲੇ ਪਿੰਡ ਆ, ਉੱਥੇ ਵੱਡੇ ਪੱਧਰ ਤੇ ਜਦੋਂ ਫਲੱਡ ਆਏ ਆ ਤੇ ਫਲੱਡ ਆਉਣ ਦੇ ਕਾਰਨ ਝੋਨੇ ਦਾ ਨੁਕਸਾਨ ਹੋਇਆ ਔਰ ਕਣਕ ਵੀ ਜਿਹੜੀ ਆ ਉਹ ਵੀ ਬੀਜ ਨਹੀਂ ਸਕੇ, ਤਾਂ ਉਹਦਾ ਜਿਹੜਾ ਅੱਜ ਤੱਕ ਰਾਮ ਰੌਲਾ ਚੱਲ ਰਿਹਾ ਤੇ ਇਹਨਾਂ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਔਰ ਉਹਦੇ ਨਾਲ ਨਾਲ ਵੱਡੀ ਮਾਤਰਾ ਦੇ ਵਿੱਚ ਇਸ ਇਲਾਕੇ ਦੇ ਵਿੱਚ ਸੜਕਾਂ ਖਰਾਬ ਹੋਈਆਂ ਔਰ ਇਸ ਏਜੰਡਿਆਂ ਤੇ ਬਾਕੀ ਵੀ ਜਿਹੜੇ ਵੀ ਏਜੰਡੇ ਹੋਰ ਵਿਚਾਰੇ ਗਏ ਆ ਔਰ ਇਹਨਾਂ ਏਜੰਡਿਆਂ ਤੇ ਸਾਡੇ ਜਿਹੜੇ ਜ਼ਿਲ੍ਹੇ ਦੀ ਟੀਮ ਆ, ਜਿਹੜੀ ਅ, ਕਪੂਰਥਲੇ ਦੀ ਤੇ ਜਲੰਧਰ ਦੀ ਜਿਹੜੀ ਅ, ਜ਼ਿਲ੍ਹੇ ਦੀ ਆ ਟੀਮ ਆ, ਉਹ ਐਸਡੀਐਮ ਨਾਲ ਸੋਮਵਾਰ ਨੂੰ ਵਫਦ ਮਿਲੂਗਾ ਔਰ ਜੇ ਉਹਦਾ ਕੋਈ ਡੀਸੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਵਫਦ ਮਿਲੇਗਾ, ਅਗਰ ਇਹਦਾ ਕੋਈ ਹੱਲ ਨਾ ਨਿਕਲਿਆ ਤੇ ਪਿੰਡ ਪਿੰਡ ਇਲਾਕੇ ਦੇ ਵਿੱਚ, ਸਾਰੇ ਜਲੰਧਰ ਜ਼ਿਲ੍ਹੇ ਦੇ ਵਿੱਚ ਮੀਟਿੰਗਾਂ ਕਰਕੇ ਕਪੂਰਥਲੇ ਏਰੀਏ 'ਚ ਔਰ ਜਥੇਬੰਦੀ ਸੂਬਾ ਕਮੇਟੀ ਜਿਹੜੀ ਆ ਉਹ ਫਿਰ ਆਪਣੀ ਮੀਟਿੰਗ ਕਰਕੇ ਵੱਡੇ ਪੱਧਰ ਤੇ ਐਕਸ਼ਨ ਲਵੇਗੀ, ਜਿਹਦਾ ਜਵਾਬਦੇਹ ਜਿਹੜਾ ਵਾ ਜਲੰਧਰ ਜ਼ਿਲ੍ਹੇ ਦਾ ਪ੍ਰਸ਼ਾਸਨ ਹੋਵੇਗਾ। ਔਰ ਉਹਦੇ ਨਾਲ ਨਾਲ ਮੋਰਚੇ ਪ੍ਰਤੀ ਜਿਹੜੀ ਮੀਟਿੰਗ ਹੋਈ ਆ ਕਿ ਜਲੰਧਰ ਜ਼ਿਲ੍ਹੇ ਦਾ ਔਰ ਜਿਹੜੇ ਕਪੂਰਥਲੇ ਦੇ ਆਪਣੇ ਤੇ ਸਾਥੀ ਪੁੱਜੇ ਆ, ਗੁਰਪ੍ਰੀਤ ਔਰ ਬਾਕੀ ਸਾਥੀ ਜਸਵੰਤ ਸਿੰਘ ਆਦਿ, ਔਰ ਇਹਨਾਂ ਨੇ ਵੀ ਸਹਿਮਤੀ ਦਿੱਤੀ ਬਾਕੀ ਸਾਰਿਆਂ ਨੇ ਕਿ ਜਿਵੇਂ ਅਸੀਂ ਰੂਟੀਨ ਦੇ ਨਾਲ ਤੇਰਾਂ ਫਰਵਰੀ ਤੋਂ ਸਿੰਘੂ ਔਰ ਖਨੌਰੀ ਬਾਰਡਰਾਂ ਤੇ ਜੂਝ ਰਹੇ ਆ, ਇਵੇਂ ਹੀ ਵੱਖ-ਵੱਖ ਇਲਾਕਿਆਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਔਰ ਇਹ ਸ਼ਿਫਟਾਂ ਬਣਾ ਕੇ ਕਿਸਾਨਾਂ ਦੀਆਂ ਉੱਥੇ ਪਹੁੰਚਦੇ ਰਵਾਂਗੇ ਔਰ ਜਾ ਕੇ ਜਿਹੜੀ ਵੱਡੀ ਲੜਾਈ ਜਿਹੜੀ ਆ, ਜਿਵੇਂ ਪਰਾਲੀ ਵਾਲਾ ਮਸਲਾ ਵਾ, ਬਿਜਲੀ ਸੋਧ ਬਿੱਲ ਆ, ਫਸਲਾਂ ਦਾ ਖਰੀਦ ਗਰੰਟੀ ਕਾਨੂੰਨ ਆ, ਜਾਂ ਲਖੀਮਪੁਰ ਵਾਲਾ ਮਸਲਾ, ਜਾਂ ਦਿੱਲੀ ਅੰਦੋਲਨ ਦੌਰਾਨ ਸ਼ਹੀਦਾਂ ਦਾ ਮਸਲਾ ਕਿ ਸ਼ਹੀਦ ਹੋਏ ਕਿਸਾਨ, ਔਰ ਇਹ ਵੱਡੇ ਪੱਧਰ ਤੇ ਜਿਹੜੀਆਂ ਮੰਗਾਂ ਸਾਡੀਆਂ ਹੱਕੀ ਮੰਗਾਂ ਮੰਨਦੀਆਂ, ਇਹ ਮੰਗਾਂ ਜਿਹੜੀਆਂ ਮਨਵਾਉਣ ਤੱਕ ਜਿਹੜਾ ਵਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਜਿਹੜੀ ਆ, ਇਹਦੇ ਨਾਲ ਜਿਹੜੀ ਆ ਗੈਰ ਰਾਜਨੀਤਿਕ ਮੋਰਚਾ ਸਾਡਾ ਗਰੁੱਪ ਆ, ਇੱਕ ਮਜ਼ਦੂਰ ਕਿਸਾਨ ਮੋਰਚਾ ਜਿਹੜਾ ਗਰੁੱਪ ਆ, ਦੋ ਸਾਡੇ ਫੋਰਮ ਚੱਲ ਰਹੇ ਆ ਔਰ ਇਹ ਫੋਰਮ ਜਿਹੜੇ ਆ ਓਨਾ ਚਿਰ ਤੱਕ ਇਹਨਾਂ ਬਾਰਡਰਾਂ ਤੋਂ ਇਹ ਪਿੱਛੇ ਨਹੀਂ ਹਟਣਗੇ। ਔਰ ਜਿਵੇਂ ਜਿਵੇਂ ਵੀ ਗੈਰ ਰਾਜਨੀਤਿਕ ਮੋਰਚੇ ਦਾ, ਮਜ਼ਦੂਰ ਮੋਰਚੇ ਦਾ, ਜਿਵੇਂ ਉਹਦੇ ਵਿੱਚ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੀ ਪੰਜ ਮੈਂਬਰੀ ਚ ਗੈਰ ਰਾਜਨੀਤਿਕ ਮੋਰਚੇ 'ਚ ਸ਼ਾਮਲ ਆ ਔਰ ਇਹ ਸਾਰੇ ਦੇਸ਼ ਪੱਧਰ ਤੇ ਅਗਵਾਈ ਕਰ ਰਹੀ ਆ ਔਰ ਉਵੇਂ ਉਵੇਂ ਇਹ ਮੀਟਿੰਗਾਂ ਕਰਕੇ ਇਹ ਸਰਕਾਰ ਨਾਲ ਦੇ ਨਾਲ ਜਿਹੜੀ ਇਸ ਵੇਲੇ ਸੰਘਰਸ਼ਮਈ ਟੱਕਰ ਚੱਲ ਰਹੀ ਆ ਔਰ ਜਿੰਨਾ ਚਿਰ ਤੱਕ ਇਹ ਮੰਗਾਂ ਮਨਵਾ ਨਹੀਂ ਲੈਂਦੇ, ਇਹ ਮੋਰਚੇ ਜਾਰੀ ਰਹਿਣਗੇ। ਔਰ ਜਿਹੜਾ ਜਲੰਧਰ ਜ਼ਿਲ੍ਹੇ ਵਾਲੇ ਬਾਕੀ ਸਾਥੀ ਜਿਹੜੇ ਤੇ ਕਪੂਰਥਲੇ ਤੋਂ ਆਏ ਜਸਵੰਤ ਜੀ ਹੋਣੀ, ਅ, ਗੁਰਪ੍ਰੀਤ ਜੀ ਹੋਣੀ, ਬਾਕੀ ਸਾਥੀ ਦਾ ਇੱਕ ਦਾ ਨਾਮ ਵਿਸਰ ਗਿਆ। ਔਰ ਇਹ ਸਾਥੀ ਜਿਹੜੇ ਆ ਜਲੰਧਰ ਜ਼ਿਲ੍ਹੇ ਵਾਲੇ, ਪੁਰਾਣੀ ਸਾਰੀ ਟੀਮ ਤੁਹਾਡੇ ਸਾਹਮਣੇ ਖੜੀ ਆ। ਇਹਨਾਂ ਦਾ ਸੂਬਾ ਕਮੇਟੀ ਜਿਹੜੀ ਆ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਵੱਡੇ ਸੰਘਰਸ਼ੀਲ ਲੋਕ ਆ, ਮਾਰਸ਼ਲ ਲੋਕ ਆ ਕਿ ਜਿਨ੍ਹਾਂ ਦਿੱਲੀ ਅੰਦੋਲਨ ਜਿਹੜਾ ਵਾ ਵੱਡੇ ਪੱਧਰ ਤੇ ਲੜਿਆ, ਬਿਜਲੀ ਬਿੱਲ ਬਕਾਏ ਜਿਹੜੇ ਪੂਰੇ ਗਿਆਰਾਂ ਸਾਲ ਲੜਾਈ ਚੱਲੀ, ਉਹ ਲੜਾਈ ਲੜ ਕੇ ਦੋ ਹਜ਼ਾਰ ਤੋਂ ਲੈ ਕੇ ਗਿਆਰਾਂ ਦੇ ਵਿੱਚ ਫਤਿਹ ਕੀਤੀ। ਔਰ ਇਦਾਂ ਹੀ ਜਿਹੜਾ ਹੁਣ ਐਮਐਸਪੀ ਦਾ ਮਸਲਾ ਵਾ, ਇਹ ਪਰਾਲੀ ਵਾਲਾ ਮਸਲਾ ਔਰ ਗਰੰਟੀ ਕਾਨੂੰਨ ਵਾਲਾ ਮਸਲਾ ਵਾ, ਬਿਜਲੀ ਸੋਧ ਵਾਲਾ ਮਸਲਾ, ਬਾਕੀ ਮਸਲੇ ਜਿਹੜੇ ਆ ਜਿੰਨਾ ਚਿਰ ਤੱਕ ਹੱਲ ਨਹੀਂ ਹੁੰਦੇ, ਇਹ ਸਾਥੀ ਜਿਹੜੇ ਆ ਐਵੇਂ ਹੀ ਜੂਝਦੇ ਰਹਿਣਗੇ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।